ਜਦੋਂ ਪ੍ਰਭੂ ਯੀਸ਼ੂ ਜੀ ਬੇੜੀ ਤੋਂ ਉਤਰੇ ਤੇ ਉਹਨੂੰ ਕੌਣ ਮਿਲਿਆ ਕਿ ਜਿਹਦੇ ਦੁਸ਼ਟ ਆਤਮਾ ਵਾਲਾ ਸੀ। ਹਾਲੇਲੂਇਆ। ਉਹ ਕਿੱਥੇ ਰਹਿੰਦਾ ਸੀ? ਉਹ ਕਬਰਾਂ ਦੇ ਵਿੱਚ ਰਹਿੰਦਾ ਸੀਗਾ। ਹਾਲੇਲੂਇਆ। ਉਦੋਂ ਵੀ ਸ਼ੈਤਾਨੀ ਤਾਕਤਾਂ ਤੰਗ ਕਰਦੀਆਂ ਸੀ, ਉਹੀ ਸ਼ੈਤਾਨੀ ਤਾਕਤਾਂ ਹੁਣ ਵੀ ਤੰਗ ਕਰਦੀਆਂ ਵਾ। ਹਾਲੇਲੂਇਆ। ਕਹਿੰਦੇ ਆ ਜਦੋਂ ਆਪਾਂ ਪ੍ਰਭੂ ਚ ਆ ਗਏ ਤੇ ਪ੍ਰਭੂ ਦੇ ਨਾਲ ਜੁੜੇ ਰਹਿਣਾ ਵਾ, ਆਪਾਂ ਇੱਧਰ ਨੂੰ ਮੂੰਹ ਕੀਤਾ ਨਹੀਂ ਤੇ ਫਿਰ ਸ਼ੈਤਾਨ ਆਪਣੇ ਸਿਰ ਤੇ ਆ ਕੇ ਬਹਿੰਦਾ ਨਹੀਂ। ਹਾਲੇਲੂਇਆ। ਅੱਜ ਆਪਾਂ ਕੱਢਾਂਗੇ ਮਰਕੁਸ ਦਾ, ਮਰਕੁਸ ਦਾ ਪੰਜ ਦਾ ਇੱਕ ਤੋਂ ਸ਼ੁਰੂ, ਮਰਕੁਸ ਦਾ ਪੰਜ ਦਾ ਇੱਕ ਤੋਂ ਸ਼ੁਰੂ ਕਰਦੇ। ਹਾਲੇਲੂਇਆ। ਇੱਥੇ ਕੀ ਲਿਖਿਆ? ਕਹਿੰਦਾ ਉਹ ਝੀਲ ਦੇ ਪਾਰ ਗਰਸੇਨੀਆਂ ਦੇ ਦੇਸ਼ ਵਿੱਚ ਪਹੁੰਚੇ। ਹਾਲੇਲੂਇਆ। ਕਿੱਥੇ ਪਹੁੰਚੇ? ਗਰਸੇਨੀਆਂ ਦੇ ਬਾਗ ਵਿੱਚ। ਹਾਲੇਲੂਇਆ। ਕੌਣ ਪਹੁੰਚੇ? ਪ੍ਰਭੂ ਯੀਸ਼ੂ ਜੀ। ਹਾਲੇਲੂਇਆ। ਕਹਿੰਦਾ ਅਤੇ ਜਦੋਂ ਬੇੜੀ ਉੱਤੇ ਉੱਤੋਂ ਉਤਰਿਆ ਤਾਂ ਉਵੇਂ ਇੱਕ ਮਨੁੱਖ ਜਿਹਦੇ ਵਿੱਚ ਭ੍ਰਿਸ਼ਟ ਆਤਮਾ ਸੀ ਕਬਰਾਂ ਵਿੱਚੋਂ ਨਿਕਲ ਕੇ ਉਹਨੂੰ ਆ ਮਿਲਿਆ। ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਜੀ ਬੇੜੀ ਤੋਂ ਉਤਰੇ ਤੇ ਉਹਨੂੰ ਕੌਣ ਮਿਲਿਆ ਕਿ ਜਿਹਦੇ ਦੁਸ਼ਟ ਆਤਮਾ ਵਾਲਾ ਸੀ। ਹਾਲੇਲੂਇਆ। ਉਹ ਕਿੱਥੇ ਰਹਿੰਦਾ ਸੀ? ਉਹ ਕਬਰਾਂ ਦੇ ਵਿੱਚ ਰਹਿੰਦਾ ਸੀਗਾ। ਹਾਲੇਲੂਇਆ। ਸੱਚਮੁੱਚ ਉਦੋਂ ਵੀ ਸ਼ੈਤਾਨੀ ਤਾਕਤਾਂ ਤੰਗ ਕਰਦੀਆਂ ਸੀ, ਉਹੀ ਸ਼ੈਤਾਨੀ ਤਾਕਤਾਂ ਹੁਣ ਵੀ ਤੰਗ ਕਰਦੀਆਂ ਵਾ। ਹਾਲੇਲੂਇਆ। ਆਪਾਂ ਕਹਿੰਦੇ ਹਾਂ ਬਿਮਾਰੀ ਆ ਗਈ ਆ, ਉਹ ਕਿਸੇ ਤੇ ਐਂ ਹੋ ਗਿਆ, ਉਹ ਆਪਦੇ ਆਪ ਨਹੀਂ ਆਉਂਦੀ, ਉਹ ਸ਼ੈਤਾਨੀ ਤਾਕਤਾਂ ਹੀ ਲੈ ਕੇ ਆਉਂਦੀਆਂ ਜਦੋਂ ਦੁਸ਼ਟ ਆਤਮਾ ਆਉਂਦਾ। ਹਾਲੇਲੂਇਆ। ਇਸ ਤਰ੍ਹਾਂ ਕਹਿੰਦੇ ਹਾਂ ਜਦੋਂ ਆਪਾਂ ਪ੍ਰਭੂ ਚ ਆ ਗਏ ਤੇ ਪ੍ਰਭੂ ਦੇ ਨਾਲ ਜੁੜੇ ਰਹਿਣਾ ਵਾ, ਆਪਾਂ ਇੱਧਰ ਨੂੰ ਮੂੰਹ ਕੀਤਾ ਨਹੀਂ ਤੇ ਫਿਰ ਸ਼ੈਤਾਨ ਆਪਣੇ ਸਿਰ ਤੇ ਆ ਕੇ ਬਹਿੰਦਾ ਨਹੀਂ। ਹਾਲੇਲੂਇਆ। ਜਦੋਂ ਆਪਾਂ ਪ੍ਰਭੂ ਚ ਆ ਕੇ ਕੋਈ ਗਲਤੀ ਨਹੀਂ ਕਰਨੀ, ਕੋਈ ਪਾਪ ਨਹੀਂ ਕਰਨਾ, ਕੋਈ ਚੁਗਲੀ ਨਿੰਦਿਆ ਨਹੀਂ ਕਰਨੀ, ਸਾਰੀਆਂ ਚੀਜ਼ਾਂ ਸੱਚਮੁੱਚ ਆਪਾਂ ਨੂੰ ਪਰਮੇਸ਼ਰ ਬਚਾ ਕੇ ਰੱਖਦਾ ਵਾ। ਹਾਲੇਲੂਇਆ। ਜਦੋਂ ਜਦੋਂ ਹੀ ਪ- ਪ੍ਰਭੂ ਯੀਸ਼ੂ ਜੀ ਨੇ ਚੰਗੇ ਕੀਤਾ ਸੀ, ਉਹਨੇ ਕੀ ਕਿਹਾ ਸੀ? ਪਾਪ ਨਾ ਕਰੀ। ਹਾਲੇਲੂਇਆ। ਇੱਕ ਵਾਰੀ ਉਹਦੇ ਕੋਲੇ ਕੋਈ ਗਲਤ ਕੰਮ ਕਰਦੀ ਔਰਤ ਨੂੰ ਫੜ ਕੇ ਲਿਆ, ਉਹਨੇ ਉਦੋਂ ਵੀ ਕਿਹਾ ਪਾਪ ਨਹੀਂ ਕਰਨਾ, ਹੁਣ ਚੰਗੀ ਹੋ ਗਈ ਜਾ ਹੁਣ ਆਪਦੇ ਘਰ, ਹੁਣ ਤੂੰ ਪਾਪ ਨਹੀਂ ਕਰਨਾ। ਜਦੋਂ ਆਪਾਂ ਕਿਉਂ ਆਪਣੇ ਕੋਲ ਵਾਰ-ਵਾਰ ਮੁਸੀਬਤ ਆਉਂਦੀ, ਆਪਾਂ ਫੇਰ ਪਾਪਾਂ ਦੇ ਵਿੱਚ ਪੈ ਜਾਂਦੇ ਹਾਂ। ਹਾਲੇਲੂਇਆ। ਜਦੋਂ ਉਹਨੇ ਅਠੱਤੀ ਸਾਲ ਦੇ ਰੋਗੀ ਨੂੰ ਚੰ- ਚੰਗਾ ਕੀਤਾ ਸੀ, ਉਦੋਂ ਵੀ ਕਿਹਾ ਸੀ ਮੰਜੀ ਚੁੱਕ ਤੇ ਤੁਰਿਆ ਜਾ, ਪਰ ਪਾਪ ਨਾ ਕਰੀ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਵਾਰ-ਵਾਰ ਆਪਾਂ ਨੂੰ ਕਹਿੰਦਾ ਪਾਪ ਨਹੀਂ ਕਰਨਾ, ਜਦੋਂ ਆਪਾਂ ਸੱਚਮੁੱਚ ਪ੍ਰਭੂ ਦੇ ਵਿੱਚ ਆ ਗਏ ਆ। ਇੱਥੇ ਕੀ ਲਿਖਿਆ ਵਾ? ਕਹਿੰਦਾ ਜਦ ਉਹ ਬੇੜੀ ਤੋਂ ਉਤਰਿਆ ਤਾਂ ਉਵੇਂ ਇੱਕ ਮਨੁੱਖ ਜਿਹਦੇ ਵਿੱਚ ਭ੍ਰਿਸ਼ਟ ਆਤਮਾ ਸੀ ਕਬਰਾਂ ਵਿੱਚੋਂ ਨਿਕਲ ਕੇ ਉਹਨੂੰ ਆ ਮਿਲਿਆ। ਕੀ ਸੀ ਉਹਦੇ ਵਿੱਚ? ਭ੍ਰਿਸ਼ਟ ਆਤਮਾ। ਕਹਿੰਦਾ ਉਹ ਕਬਰਾਂ ਵਿੱਚ ਰਹਿੰਦਾ ਸੀ ਅਤੇ ਹੁਣ ਕੋਈ ਉਸ ਨੂੰ ਸੰਗਲਾਂ ਨਾਲ ਨਹੀਂ ਸੀ ਜਕ ਕਹਿੰਦਾ ਉਹ ਕਬਰਾਂ ਵਿੱਚ ਰਹਿੰਦਾ ਸੀ ਅਤੇ ਹੁਣ ਕੋਈ ਉਹਨੂੰ ਸੰਗਲਾਂ ਨਾਲ ਵੀ ਜਕੜ ਨਹੀਂ ਸੀ ਸਕਦਾ। ਹਾਲੇਲੂਇਆ। ਉਹ ਕਾਹਦੇ ਨਾਲ ਬੰਨਿਆ ਹੁੰਦਾ? ਸੰਗਲਾਂ ਨਾਲ ਬੰਨਿਆ ਹੁੰਦਾ ਸੀ, ਪਰ ਨੇੜੇ ਉਹਦੇ ਕੋਈ ਵੀ ਨਹੀਂ ਆਉਂਦਾ। ਵੇਖੋ, ਸੋਚੋ, ਅੱਖਾਂ ਮੂਹਰੇ ਲਿਆ ਕੇ ਦੇਖੋ ਉਹਦੀ ਹਾਲਤ ਕੀ ਹੋਊਗੀ। ਹਾਲੇਲੂਇਆ।
ਉਹਨੂੰ ਘਰ ਦੇ ਵੀ ਨਹੀਂ ਸਮਝਦੇ ਹੋਣਗੇ, ਉਹ ਵੀ ਬਾਹਰ ਕੱਢਤਾ, ਕਬਰਾਂ ਦੇ ਵਿੱਚ ਜਾ ਕੇ ਰਹਿਣ ਲੱਗਾ, ਜਿੱਥੇ ਮੁਰਦਿਆਂ ਨੂੰ ਜਾ ਕੇ ਲਿਜਾਈਦਾ। ਉੱਥੇ ਦਿਨੇ ਵੀ ਡਰ ਲੱਗਦਾ ਤੇ ਉਹ ਰਾਤ ਨੂੰ ਵੀ ਉੱਥੇ ਹੀ ਰਹਿੰਦਾ ਸੀਗਾ, ਪਰ ਉਹ ਸੰਗਲਾਂ ਨਾਲ ਵੀ ਨਹੀਂ ਬੰਨਿਆ ਜਾਂਦਾ ਸੀ, ਇੰਨੇ ਉਹਦੇ 'ਚ ਸ਼ੈਤਾਨ ਸੀਗੇ। ਹਾਲੇਲੂਇਆ। ਕਹਿੰਦਾ ਉਹ ਤਾਂ ਕਈ ਵਾਰੀ ਬੇੜੀਆਂ ਅਤੇ ਸੰਗਲਾਂ ਨਾਲ ਜਕੜਿਆ ਗਿਆ ਸੀ, ਪਰ ਉਹ ਸੰਗਲ ਤੋੜ ਸੁੱਟੇ ਪਰ ਉਹਨੇ ਸੰਗਲ ਤੋੜ ਸੁੱਟੇ ਅਤੇ ਬੇੜੀਆਂ ਦੇ ਟੋਟੇ ਟੋਟੇ ਕਰ ਦਿੱਤੇ ਸਨ ਅਤੇ ਕੋਈ ਉਹਨੂੰ ਕਾਬੂ ਨਹੀਂ ਕਰ ਸਕਦਾ ਸੀ। ਹਾਲੇਲੂਇਆ। ਕਿੰਨਾ ਖਤਰਨਾਕ ਉਹ 'ਤੇ ਸ਼ੈਤਾਨ ਹੋਊਗਾ। ਹਾਲੇਲੂਇਆ। ਕਿਵੇਂ ਉਹ ਪਿੰਡ ਵਾਲੇ ਵੀ ਡਰਦੇ ਹੋਣਗੇ, ਘਰਦਿਆਂ ਤਾਂ ਡਰਨਾ ਹੀ ਡਰਨਾ, ਸਾਰੇ ਦੁਨੀਆ ਡਰਦੀ ਹੋਊਗੀ। ਹਾਲੇਲੂਇਆ। ਉਹ ਸ਼ੈਤਾਨ ਤਾਂ ਹੁਣ ਵੀ ਤੰਗ ਕਰਦਾ, ਆਪਾਂ ਕਈ ਵਾਰੀ ਵੇਖਦੇ ਕਿੰਨੇ ਕਿੰਨੇ ਕਰੜੇ ਸ਼ੈਤਾਨ ਉਹਦੇ 'ਚ ਹੁੰਦੇ ਆ। ਹਾਲੇਲੂਇਆ। ਪਰ ਕੌਣ ਕੱਢ ਸਕਦਾ? ਕੋਈ ਇਨਸਾਨ ਨਹੀਂ ਕੱਢ ਸਕਦਾ। ਕੌਣ ਕੱਢ ਸਕਦਾ ਵੈ? ਪਰਮੇਸ਼ਰ ਹੀ ਕੱਢ ਸਕਦਾ, ਉਹਦੇ ਅੱਗੇ ਖੜ੍ਹ ਵੀ ਨਹੀਂ ਸਕਦਾ ਉਹ। ਹਾਲੇਲੂਇਆ। ਕਿਤੇ ਲੈ ਜਾਓ, ਬਾਬਿਆਂ ਦੇ ਲੈ ਜਾਓ, ਕਿਤੇ ਥੌਲੇ ਕਰਾ ਲਓ, ਕਿਤੇ ਲੈ ਜਾਓ, ਜਗ੍ਹਾ 'ਤੇ ਲੈ ਜਾਓ, ਪਰ ਉਹ ਨਹੀਂ ਠੀਕ ਹੁੰਦਾ। ਉਹਨੂੰ ਸੱਚਮੁੱਚ ਪ੍ਰਭੂ ਯੀਸ਼ੂ ਹੀ ਕੱਢ ਸਕਦਾ ਵੈ। ਹਾਲੇਲੂਇਆ। ਕਹਿੰਦਾ ਤਾਂ ਉਹ ਰਾਤ ਦਿਨ ਨਿੱਤ ਕਬਰਾਂ ਅਤੇ ਪਹਾੜਾਂ ਵਿੱਚ ਚੀਕਾਂ ਮਾਰਦਾ ਅਤੇ ਆਪਣੇ ਆਪ ਨੂੰ ਪੱਥਰਾਂ ਨਾਲ ਵੱਢਦਾ ਹੁੰਦਾ ਸੀ। ਹਾਲੇ ਹਾਲੇਲੂਇਆ। ਕਿੰਨੀ ਉਹਦੀ ਹਾਲਤ ਖਰਾਬ ਹੋਊਗੀ, ਚੀਕਾਂ ਮਾਰਦਾ ਸੀ, ਵਿੱਚ ਪੱਥਰ ਲੈ ਕੇ ਆਪੋ ਆਪਦੇ ਆਪ ਨੂੰ ਕੁੱਟਣ ਲੱਗ ਜਾਂਦਾ ਸੀ। ਹਾਲੇਲੂਇਆ। ਤੇ ਉਹਨੂੰ ਚੰਗਾ ਕਿਹਨੇ ਕੀਤਾ? ਪਰਮੇਸ਼ਵਰ ਨੇ ਕੀਤਾ। ਹਾਲੇਲੂਇਆ।